ਦੋਸਤੋ, ਇੱਕ ਮੁਸਲਮਾਨਾਂ ਦੇ ਲੜਕੇ ਮੁਹੰਮਦ ਨਸੀਰ ਨੇ ਮੁਸਲਮਾਨ ਧਰਮ ਛੱਡ ਕੇ ਹਿੰਦੂ ਧਰਮ ਅਪਣਾ ਲਿਆ ਹੈ। ਆ ਪਹਿਲਾਂ ਵੀਡੀਓ ਦੇਖੋ, ਫਿਰ ਆਪਾਂ ਕਰਦੇ ਹਾਂ ਗੱਲ।
स्वस्ति न इन्द्रो वृद्धश्रवाः, स्वस्ति नः पूषा विश्ववेदाः, स्वस्ति नस्तार्क्ष्यो अरिष्टनेमिः, स्वस्ति नो बृहस्पतिर्दधातु।
ऊपर कर ले सीधा बैठ। छोरी ना कर दी तो जुगत जुगत। बहुत बहुत शुभकामनाएं जन्मदिन।
ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ Amritpal Singh Sangrur ਤੋਂ। ਦੋਸਤੋ, ਇਹ ਸਪਤਾ ਸਿੰਧੂ ਆਈਡੀ ਤੋਂ ਪੋਸਟ ਕੀਤੀ ਗਈ ਵੀਡੀਓ ਹੈ, ਜਿਸ 'ਚ ਦੱਸਿਆ ਗਿਆ ਇੱਕ ਮੁਸਲਿਮ ਯੁਵਕ ਮੁਹੰਮਦ ਨਸੀਰ ਇਹਦਾ ਨਾਂ ਸੀ, ਇਹਨੇ ਆਪਣਾ ਧਰਮ ਬਦਲ ਲਿਆ ਹੈਗਾ। ਇਹਨੇ ਆਪਣਾ ਹੁਣ ਇਹਦਾ ਨਾਂ ਹੈ ਜਿਹੜਾ ਇਹਨੂੰ ਅਮਿਤ ਮਿਲਿਆ ਹੈਗਾ, ਅਮਿਤ ਰੱਖਿਆ ਗਿਆ। ਮੈਂ ਇਹ ਵੀਡੀਓ ਤਾਂ ਪਾਈ ਹੈ ਕਿਉਂਕਿ ਮੈਨੂੰ ਹੁਣ ਕਮੈਂਟ ਕਰਨੇ ਹੈ ਜਿਹੜੇ ਧਰਮ ਪਰਿਵਰਤਨ ਵਾਲੇ ਬੰਦੇ ਸੀ ਉਹਨਾਂ ਨੇ ਕਿ ਹੁਣ ਜਦੋਂ ਕੋਈ ਮੁਸਲਮ ਤੋਂ ਹਿੰਦੂ ਬਣਿਆ ਉਦੋਂ ਨਹੀਂ ਤੂੰ ਬੋਲਦਾ, ਜਾਂ ਸਿੱਖ ਬਣਦੇ ਆ ਕੋਈ ਹੋਰ ਧਰਮਾਂ ਤੋਂ ਉਦੋਂ ਨਹੀਂ ਤੂੰ ਬੋਲਦਾ। ਇਹ 'ਚ ਵੀਰੋ ਫਰਕ ਇੰਨਾ ਹੈ, ਚਾਹੇ ਕੋਈ ਮੁਸਲਮਾਨ ਤੋਂ ਸਿੱਖ ਬਣਦਾ ਜਾਂ ਹਿੰਦੂ ਬਣਦਾ, ਜੇ ਕੋਈ ਸਿੱਖ ਤੋਂ ਹਿੰਦੂ ਤੋਂ ਹੋਰ ਧਰਮ 'ਚ ਜਾਂਦਾ, ਇਹ ਤੁਹਾਡੇ ਵਾਲਿਆਂ ਨੂੰ ਛੱਡ ਕੇ, ਚਾਹੇ ਕੋਈ ਮੁਸਲਮਾਨ ਧਰਮ 'ਚ ਹਿੰਦੂ ਜਾਂਦਾ, ਚਾਹੇ ਕੋਈ ਸਿੱਖ ਜਾਂਦਾ, ਚਾਹੇ ਕੋਈ ਸਿੱਖ ਜਾਂ ਹਿੰਦੂ ਮੁਸਲਮਾਨ ਧਰਮ 'ਚ ਜਾਂਦਾ, ਇਹ ਕੋਈ ਲਾਲਚ ਜਾਂ ਡਰ ਦੇ ਨਾਲ ਨਹੀਂ ਆਉਂਦੇ, ਇਹ ਆਪਣੀ ਮਰਜ਼ੀ ਨਾਲ ਆਉਂਦੇ ਨੇ। ਇਹਦਾ ਫਰਕ ਇਹ ਹੈ।